ਸਤਿਗੁਰੂ ਜੀ ਦਾ ਪਾਵਨ ਹੁਕਮ, ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ। ਸਤਿਗੁਰੂ ਦੀ ਸੇਵਾ ਤੋਂ ਬਿਨਾਂ ਮਨੁੱਖ ਅਸਲ ਵਿੱਚ ਮਰ ਜਾਂਦਾ ਏ, ਆਤਮਕ ਮੌਤ ਮਰ ਜਾਂਦਾ ਹੈ, ਹਮੇਸ਼ਾ ਲਈ ਮਰ ਜਾਂਦਾ ਹੈ, ਬਿਰਥਾ ਜਨਮ ਗਵਾਏ। ਜੋ ਇਤਨਾ ਅਮੋਲਕ ਜਨਮ ਮਿਲਿਆ ਸੀ, ਇਸ ਦੇਹੀ ਕਉ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇੰਨਾ ਕੀਮਤੀ ਇਹ ਜਨਮ ਬਿਰਥਾ ਗਵਾ ਕੇ ਜਾਂਦਾ ਏ। ਦੂਜੈ ਭਾਏ ਅਤ ਦੁੱਖ ਲੱਗਾ, ਮਰ ਜੰਮੈ ਆਵੈ ਜਾਏ। ਦੂਜੇ ਪਾਸੇ ਚਿੱਤ ਲਾਉਣ ਨਾਲ ਜ਼ਿਆਦਾ ਦੁੱਖਾਂ ਵਿੱਚ ਪੈ ਜਾਂਦਾ ਏ ਤੇ ਜੰਮਦਾ ਰਹਿੰਦਾ, ਮਰਦਾ ਰਹਿੰਦਾ। ਕਈ ਜਨਮ ਭਇ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ ਵਾਲੀ ਗੱਲ ਹੋ ਜਾਂਦੀ ਹੈ। ਪਰ ਸਾਹਿਬਜ਼ਾਦਿਆਂ ਵਰਗੀ ਸ਼ਖਸੀਅਤਾਂ ਮਰ ਕੇ ਵੀ ਹਮੇਸ਼ਾ ਲਈ ਜਿੰਦਾ ਹੋ ਜਾਂਦੀਆਂ ਨੇ। ਜੋ ਕੱਲ੍ਹ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਸਾਹਿਬਜ਼ਾਦਿਆਂ ਵਰਗਾ ਸਫਲ ਜੀਵਨ ਕਿਤੇ ਨਜ਼ਰ ਨਹੀਂ ਆਉਂਦਾ। ਜਦ ਸ਼ਹੀਦੀ ਹੋ ਗਈ, ਦੀਵਾਰਾਂ ਡਿੱਗ ਚੁੱਕੀਆਂ ਸਨ ਤੇ ਗੋਡਿਆਂ ਥੱਲੇ, ਲੱਤਾਂ ਥੱਲੇ ਦਬਾ ਕੇ ਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਜ਼ਿਬਹ ਕਰਕੇ ਤੇ ਜੱਲਾਦਾਂ ਨੇ ਸ਼ਹੀਦ ਕਰ ਦਿੱਤਾ। ਤੇ ਮਾਤਾ ਗੁਜਰ ਕੌਰ ਜੀ ਨੇ ਵੀ ਇਸੇ ਤਰ੍ਹਾਂ ਕਹਿੰਦੇ ਉਹ ਬੰਦਗੀ ਵਿੱਚ ਸਨ ਤੇ ਇੰਨੀ ਚੜ੍ਹਦੀ ਕਲਾ ਵਾਲੇ ਸਨ ਕਿ ਉਹ ਆਪ ਕਦੀ ਵੀ ਐਸਾ ਨਹੀਂ ਹੋ ਸਕਦਾ ਕਿ ਉਹ ਆਪਣੇ ਸਵਾਸ ਖਿੱਚ ਲੈਣ ਜਾਂ ਆਤਮ ਹੱਤਿਆ ਵਰਗਾ ਸੋਚਣ। ਉਹਨਾਂ ਨੂੰ ਵੀ ਇਹਨਾਂ ਜ਼ਾਲਮਾਂ ਨੇ ਸ਼ਹੀਦ ਹੀ ਕੀਤਾ ਸੀ। ਜੋ ਮਾਤਾ ਗੁਜਰ ਕੌਰ ਜੀ ਜਦ ਪਤੀ ਦਾ ਸ਼ੀਸ਼ ਗੋਦ 'ਚ ਆਉਂਦਾ ਹੈ, ਉਦੋਂ ਵੀ ਚੜ੍ਹਦੀ ਕਲਾ ਵਿੱਚ ਨੇ, ਭਾਣੇ ਨੂੰ ਮੰਨਣ ਵਾਲੇ ਨੇ। ਜੇ ਵੱਡੇ ਸਾਹਿਬਜ਼ਾਦਿਆਂ ਬਾਰੇ ਪਤਾ ਲੱਗਦਾ ਹੈ ਤਾਂ ਵੀ ਭਾਣੇ ਨੂੰ ਮੰਨਦੇ ਨੇ। ਇਤਨਾ ਕੁਝ ਵਾਪਰ ਜਾਂਦਾ ਹੈ, ਬੜਾ ਕੁਝ ਗੁਜ਼ਰਦਾ ਮਾਂ ਗੁਜਰੀ ਉੱਤੇ, ਪਰ ਕਦੀ ਡੋਲੇ ਨਹੀਂ, ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਉਹ ਹੁਣ ਵੀ ਐਸਾ ਹੀ ਕਰ ਰਹੇ ਸਨ, ਪਰ ਜ਼ਾਲਮਾਂ ਨੇ ਉਹਨਾਂ ਨੂੰ ਵੀ ਕਹਿੰਦੇ ਠੰਡੇ ਬੁਰਜ ਤੋਂ ਸੁੱਟ ਕੇ ਸ਼ਹੀਦ ਕੀਤਾ ਸੀ। ਜਦੇ ਸ਼ਹੀਦੀਆਂ ਹੋ ਗਈਆਂ ਤੇ ਪਤਾ ਲੱਗਾ ਕਿ ਸਾਹਿਬਜ਼ਾਦਿਆਂ ਦੇ ਉਹ ਪਵਿੱਤਰ ਸਰੀਰ ਬਾਹਰ ਮੈਦਾਨ 'ਚ ਪਏ ਨੇ, ਤੇ ਉਦੋਂ ਟੋਡਰਮਲ ਅੱਗੇ ਆਏ ਤੇ ਟੋਡਰਮਲ ਨੇ ਕਿਸੇ ਤਰ੍ਹਾਂ ਪਹੁੰਚ ਕੀਤੀ, ਕਿਉਂਕਿ ਪਤਾ ਸੀ ਕਿ ਵਜ਼ੀਰ ਖਾਨ ਲਾਲਚੀ ਹੈ, ਤੇ ਉਹਨੂੰ ਕਿਹਾ ਗਿਆ ਕਿ ਜਗ੍ਹਾ ਚਾਹੀਦੀ ਹੈ ਸੰਸਕਾਰ ਕਰਨ ਲਈ। ਉਹਨੇ ਕਿਹਾ ਕਿ ਸੋਨੇ ਦੀ ਮੋਹਰਾਂ ਵਿਛਾ ਕੇ ਤੇ ਇਹ ਜਗ੍ਹਾ ਤੂੰ ਪ੍ਰਾਪਤ ਕਰ ਸਕਦਾ, ਉਤਨੀ ਕੁ ਜਗ੍ਹਾ ਜਿਤਨੇ 'ਚ ਇਹਨਾਂ ਦਾ ਸੰਸਕਾਰ ਹੋ ਸਕੇ। ਪ੍ਰਿੰਸੀਪਲ ਸਤਬੀਰ ਸਿੰਘ ਨੇ ਲਿਖਿਆ ਕਿ 1 ਕਰੋੜ 45 ਹਜ਼ਾਰ ਮੋਹਰਾਂ, 45 ਲੱਖ ਮੋਹਰਾਂ ਉਦੋਂ ਤੇ 1 ਕਰੋੜ 45 ਲੱਖ ਸੋਨੇ ਦੀ ਮੋਹਰਾਂ ਕਹਿੰਦੇ ਉੱਥੇ ਵਿਛਾਈਆਂ ਗਈਆਂ, ਜੋ ਅੱਜ ਦਾ ਹਜ਼ਾਰਾਂ ਕਰੋੜ ਹੋ ਸਕਦਾ ਹੈ। ਸਭ ਤੋਂ ਮਹਿੰਗੀ ਥਾਂ ਉਹ ਟੋਡਰਮਲ ਨੇ ਖਰੀਦੀ ਤੇ ਉੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ। ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜਦ ਮਾਹੀ ਨੂੰ ਭੇਜਿਆ, ਰਾਏ ਕੱਲੇ ਕੋਲ ਸਨ ਸਤਿਗੁਰੂ ਜੀ, ਤੇ ਕਿਹਾ ਖਬਰ ਲੈ ਕੇ ਆਓ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਜੀ ਦੀ। ਜਦ ਮਾਹੀ ਗਿਆ ਤੇ ਪਤਾ ਲੱਗਾ, ਤੇ ਜਦ ਵਾਪਸ ਮੁੜਿਆ ਤੇ ਉਹਨੇ ਆਪਣਾ ਮੂੰਹ ਲੁਕੋਇਆ ਹੋਇਆ ਸੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਕਿ ਮੂੰਹ ਕਿਉਂ ਲੁਕੋਇਆ ਹੈ, ਦੱਸ ਕੀ ਖਬਰ ਲੈ ਕੇ ਆਇਆ? ਕਹਿੰਦਾ ਸਤਿਗੁਰੂ ਕੀ ਮੂੰਹ ਵਿਖਾਵਾਂ, ਇਹੋ ਜਿਹੀ ਖਬਰ ਲੈ ਕੇ ਆਇਆ ਹਾਂ, ਇਹ ਬੜੀ ਅਭਾਗੀ ਸ਼ਾਮ ਹੈ ਜੋ ਇਹ ਖਬਰ ਲੈ ਕੇ ਆਇਆ। ਸਤਿਗੁਰੂ ਨੇ ਕਿਹਾ ਇਹੋ ਜਿਹੀ ਅਭਾਗੀ ਸ਼ਾਮਾਂ ਵੇਖਣ ਦੀ ਹੁਣ ਆਦਤ ਪੈ ਗਈ ਹੈ। ਉਹ ਵੀ ਇੱਕ ਸ਼ਾਮ ਸੀ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਸੀਸ ਲੈ ਕੇ ਭਾਈ ਜੈਤਾ ਆਇਆ ਸੀ। ਉਹ ਵੀ ਇੱਕ ਸ਼ਾਮ ਸੀ ਜਿਸ ਦਿਨ ਫੈਸਲਾ ਲਿਆ ਅਨੰਦਪੁਰ ਸਾਹਿਬ ਛੱਡਣ ਦਾ। ਉਹ ਵੀ ਇੱਕ ਅਭਾਗੀ ਸ਼ਾਮ ਸੀ ਕਿ ਦੋ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੁੰਦਿਆਂ ਅੱਖਾਂ ਨਾਲ ਤੱਕਿਆ ਤੇ ਇਹੋ ਜਿਹੀ ਸ਼ਾਮਾਂ ਵੇਖਣ ਦੀ ਆਦਤ ਪੈ ਗਈ ਹੈ, ਨਾ ਘਬਰਾ, ਦੱਸ ਕੀ ਹੋਇਆ ਏ? ਤੇ ਭੁੱਬਾਂ ਮਾਰ ਕੇ ਰੋਂਦਿਆਂ ਉਹਨੇ ਖਬਰ ਸੁਣਾਈ ਕਿ ਨਿੱਕੀਆਂ ਜਿੰਦਾਂ ਨਾਲ ਵੱਡੇ ਸਾਕੇ ਵਾਪਰ ਗਏ ਨੇ, ਦੁੱਧ ਪੀਂਦੇ ਬੱਚਿਆਂ ਨੂੰ ਇਉਂ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ, ਜ਼ਿਬਹ ਕੀਤਾ ਗਿਆ ਏ। ਮਾਤਾ ਗੁਜਰ ਕੌਰ ਵੀ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਕਹਿੰਦੇ ਉਦੋਂ ਕਾਹੀ ਦਾ ਬੂਟਾ ਤੀਰ ਦੇ ਨਾਲ ਪੁੱਟਿਆ ਸਤਿਗੁਰੂ ਜੀ ਨੇ ਤੇ ਕਿਹਾ ਅੱਜ ਮੁਗਲ ਹਕੂਮਤ ਦੀ ਜੜ ਪੁੱਟੀ ਗਈ। ਔਰੰਗਜ਼ੇਬ, ਜਦ ਤੱਕ ਤੇਰੀ ਫੌਜ ਸਨਮੁਖ ਲੜ ਕੇ ਤੇ ਸਾਡੇ ਨਾਲ ਮੁਕਾਬਲਾ ਕਰ ਰਹੀ ਸੀ, ਕੋਈ ਸ਼ਿਕਵਾ ਨਹੀਂ ਸੀ, ਕੋਈ ਸ਼ਿਕਾਇਤ ਨਹੀਂ ਸੀ, ਪਰ ਅੱਜ ਦੁੱਧ ਪੀਂਦੇ ਬੱਚਿਆਂ ਨੂੰ ਤੂੰ ਧੋਖੇ ਨਾਲ ਸ਼ਹੀਦ ਕੀਤਾ ਏ ਤੇ ਅੱਜ ਤੋਂ ਤੇਰੀ ਜੜ ਪੁੱਟੀ ਗਈ। ਉਦੋਂ ਤੋਂ ਢਹਿੰਦੀ ਕਲਾ ਸ਼ੁਰੂ ਹੋ ਗਈ ਸੀ ਮੁਗਲ ਹਕੂਮਤ ਦੀ। ਖੈਰ, ਜੋ ਕੋਲ ਤਿੰਨ ਸਿੰਘ ਸਨ, ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਉਹਨਾਂ ਨੇ ਘੁੱਟ ਕੇ ਚਰਨ ਸਤਿਗੁਰੂ ਜੀ ਦੇ ਫੜ ਲਏ ਕਿ ਇਹੋ ਜਿਹੇ ਵੇਲੇ ਵੀ ਸਾਹਿਬ ਉਸ ਮਾਲਕ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਰਹੇ ਨੇ ਤੇ ਕਿਹਾ ਸਤਿਗੁਰੂ ਜੀ ਤੁਸੀਂ ਤੇ ਸ਼ਹਿਨਸ਼ਾਹ ਹੋ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਦੋਂ ਕਿਹਾ ਕਿ ਸਿੰਘੋ ਮੈਨੂੰ ਸ਼ਹਿਨਸ਼ਾਹ ਨਾ ਕਹੋ, ਢਹਿੰਦੇ ਦੇਸ਼ ਦਾ ਜਦੋਂ ਕੋਈ ਸਹਾਰਾ ਨਹੀਂ ਸੀ ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ, ਚਾਰ ਪੁੱਤਰ ਬਖਸ਼ੇ ਸਨ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮਾਂ ਗੁਜਰੀ ਵਿੱਚ ਸਰਹੰਦ ਗੁਜਰੀ, ਜਿਵੇਂ ਗੁਜਰਿਆ ਸਮਾਂ ਗੁਜ਼ਾਰਿਆ ਮੈਂ। ਮੈਨੂੰ ਮਤ ਸ਼ਹਿਨਸ਼ਾਹ ਕਹੋ ਸਿੰਘੋ, ਕਿਸ਼ਤਾਂ ਵਿੱਚ ਤਾਂ ਕਰਜ਼ਾ ਉਤਾਰਿਆ ਮੈਂ, ਕਿਸ਼ਤਾਂ ਵਿੱਚ ਤਾਂ ਕਰਜ਼ਾ ਉਤਾਰਿਆ ਮੈਂ। ਇਹ ਤੇ ਮਾਲਕ ਵਾਹਿਗੁਰੂ ਜੀ ਦਾ ਦੇਣਾ ਸੀ, ਜੋ ਦੇ ਕੇ ਤੇ ਮੈਂ ਸੁਰਖਰੂ ਹੋਇਆ ਹਾਂ। ਅੱਗੇ ਵੀ ਬਹੁਤ ਕੁਝ ਵਾਪਰਨਾ ਹੈ। ਇਸ ਕਰਕੇ ਸ਼ਹਿਨਸ਼ਾਹ ਨਾ ਕਹੋ, ਭਾਣਾ ਮੰਨਣ ਵਾਲਾ ਕਹੋ। ਦਸਤਾਰ ਵਿਸ਼ੇਸ਼ ਕਰਕੇ ਰੋਜ਼ ਸਮਾਰ ਕੇ ਸ਼ਿੰਗਾਰ ਕੇ ਬੰਨਿਆ ਕਰੋ। ਜੋ ਮਹਿਸੂਸ ਕੀਤਾ ਹੈ, ਇਹ ਦਸਤਾਰ ਰੋਜ਼ ਬੰਨਣੀ ਨਾ, ਇਹ ਵੀ ਇੱਕ ਐਕਸਰਸਾਈਜ਼ ਹੈ। ਤੁਹਾਡੇ ਹੱਥ ਇਉਂ ਜਦ ਘੁੰਮਦੇ ਨੇ ਤੇ ਕਈ ਚੀਜ਼ਾਂ ਤੋਂ ਅਸੀਂ ਬਚਦੇ ਹਾਂ, ਸਰਵਾਈਕਲ ਦੀ ਪ੍ਰੋਬਲਮ, ਹੋਰ ਚੀਜ਼ਾਂ ਤੋਂ। ਪਰ ਦਸਤਾਰ ਸਜਾ ਕੇ ਤੇ ਚੰਗਾ ਵੀ ਬਹੁਤ ਲੱਗਦਾ, ਸਿਰ ਦਾ ਤਾਜ ਹੈ ਇਹ। ਤੇ ਨਿਤ ਦਸਤਾਰਾਂ ਸਜਾਇਆ ਕਰੋ, ਯਤਨ ਕਰਿਆ ਕਰੋ ਕਿ ਦਸਤਾਰਾਂ ਸਜਾ ਕੇ ਗੁਰਦੁਆਰੇ ਆਓ।
ਸਫਰ ਸ਼ਹਾਦਤ ਅੱਜ ਦੀ ਸਾਖੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਸਾਖੀ ਤੋਂ ਸਿੱਖਿਆ ਮਿਲਦੀ ਹੈ ਔਰ ਇਸ ਸਾਖੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨੀ ਸੇਵਾ ਪ੍ਰਵਾਨ ਕਰਨਾ ਗੁਰੂ ਪਿਆਰੇ ਸਾਧ ਸੰਗਤ ਜੀਓ।